ਅਪਲਾਈ ਕਰਤੀ ਕਿ ਮੈਂ ਪਿੰਡ ਵਸਾਉਣਾ ਚਾਹੁੰਦਾ। ਉਹਨਾਂ ਨੇ ਰਿਜੈਕਟ ਕਰਤੀ।
ਅੱਛਾ, ਰਿਜੈਕਟ ਹੀ ਕਰਤੀ।
ਹਾਂ, ਕਿ ਸਾਧੂ ਨੂੰ ਪਿੰਡ ਨਹੀਂ ਦਿੰਦੇ ਅਸੀਂ।
ਬਹਾਦਰ ਨਾਮ ਸੀ।
ਬਹਾਦਰ।
ਹਾਂਜੀ।
ਤੇ ਖੋਖਰ ਉਹਨਾਂ ਦੀ ਜਾਤ ਸੀ।
ਖੋਖਰ ਜਾਤ ਸੀਗੀ।
ਰੋਡ ਦੇ ਉੱਤੇ ਉਹਨਾਂ ਦਾ ਮਕਾਨ ਸੀ। ਮੇਰੇ ਜਿਹੜੇ ਦਾਦਾ ਜੀ ਸੀ ਨਾ, ਉਹ ਬਹੁਤ ਧਨਾਢ ਸੀ।
ਹਾਂਜੀ। ਅੱਛਾ।
ਤੇ ਉਹ ਵੀ ਧਨਾਢ ਸੀ।
ਉਹ ਵੀ ਧਨਾਢ ਸੀ।
ਦੋਵਾਂ ਨੂੰ ਪੱਗ ਵੱਟੀ ਸੀ। ਕਿਸੇ ਦੇ ਘਰੇ ਰੱਖ ਗਏ ਸਮਾਨ ਕਿ ਚਾਰ ਦਿਨਾਂ ਦਾ ਰੌਲਾ ਬੋਲਾ ਹੈ, ਆ ਜਾਵਾਂਗੇ, ਸਮਾਨ ਸਾਡਾ ਇੱਥੇ ਪਿਆ ਹੈ। 7 ਸਾਲ 'ਚ ਇਹ ਸ਼ਰਤਾਂ ਪੂਰੀ ਹੋਈ।
ਅੱਛਾ।
ਸ਼ਰਤਾਂ ਪੂਰੀ ਹੋਈ ਤਾਂ ਫਿਰ ਇਹ ਪਿੰਡ ਰਾਮ ਸੁੱਖਾ, ਖੂਹੀ ਖੇੜਾ ਰਾਮ ਸੁੱਖਾ।
ਤਕਰੀਬਨ 175 ਸਾਲ ਹੋ ਗਏ ਇਸ ਪਿੰਡ ਆਬਾਦ ਹੋਏ ਨੂੰ। ਪਿੰਡ ਕਿੱਥੇ ਹੈ, ਇਹ ਦੱਸ ਦਿਆਂ ਪਹਿਲੇ ਕਿ ਅਬੋਹਰ ਤੋਂ Fazilka ਰੋਡ ਤੇ ਆਈਏ ਤਾਂ ਰਸਤੇ 'ਚ ਗੰਗ ਕਨਾਲ ਹੈ। ਗੰਗ ਕਨਾਲ ਤੋਂ ਅੱਗੇ ਪਿੰਡ ਹੈ। ਪਿੰਡ ਦਾ ਨਾਮ ਦੋ ਨਾਂ ਨੇ, ਇੱਕ ਖੂਈ ਖੇੜਾ ਤੇ ਦੂਜਾ ਰਾਮਸੁਖਪੁਰਾ। ਇਹ ਪਿੰਡ ਕਿਵੇਂ ਆਬਾਦ ਹੋਇਆ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਬਾਊ ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਕਾਫੀ ਦੌਰ ਦੇਖਿਆ ਇਸ ਪਿੰਡ ਦਾ ਔਰ ਆਬਾਦ ਕਰਤਾ ਨੇ ਪਿੰਡ ਦੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਊ ਜੀ, ਰਾਮ ਰਾਮ।
ਰਾਮ ਰਾਮ ਜੀ, ਰਾਮ।
ਬਾਊ ਜੀ, ਤੁਹਾਡਾ ਨਾਮ ਕੀ ਹੈ ਜੀ?
ਮਨੀ ਰਾਮ ਕੁਲਰੀਆ।
ਤੇ ਬਾਊ ਜੀ, ਪਿੰਡ ਤੁਸੀਂ ਆਬਾਦ ਕੀਤਾ ਹੈ?
ਹਾਂਜੀ, ਮੇਰੇ ਪੜਦਾਦੇ ਜੀ ਨੂੰ।
ਪੜਦਾਦਾ ਜੀ ਨੇ?
ਹਾਂ, ਮੇਰੇ ਪੜਦਾਦਾ ਜੀ।
ਉਹਨਾਂ ਦੀ ਸਾਨੂੰ ਗੱਲਬਾਤ ਦੱਸੋ, ਸ਼ੁਰੂਆਤ ਉੱਥੋਂ ਕਰੋ ਤੁਸੀਂ ਪੜਦਾਦਾ ਜੀ ਤੋਂ, ਕਿਵੇਂ ਆਏ, ਕਿੱਧਰੋਂ ਆਏ ਸੀਗੇ ਇਸ ਪਿੰਡ ਦੇ ਵਿੱਚ?
ਮੇਰੇ ਪੜਦਾਦਾ ਜੀ ਮਲੂਕ ਦਾਸ ਜੀ, ਉਹ ਜੋਧਪੁਰ ਤੋਂ ਸਾਈਡ ਤੇ 40 ਕਿਲੋਮੀਟਰ ਦੂਰ ਤੇ ਪਿੰਡ ਹੈਗਾ ਬੁਚੇਟੀ।
ਅੱਛਾ ਜੀ।
ਉੱਥੇ ਉਹ ਸੰਤ ਸੀ, ਮਹਾਤਮਾ।
ਅੱਛਾ।
ਰਿਸ਼ੀ ਮਲੂਕ ਦਾਸ ਜੀ।
ਜੀ।
ਰਿਸ਼ੀ ਮਲੂਕ ਦਾਸ ਜੀ। ਤੋ ਉੱਥੋਂ ਟੁਰਦੇ ਟੁਰਦੇ ਬਸਦੇ ਇਸ ਥਾਂ ਤੇ ਕੋਈ ਪਿੰਡ ਨਹੀਂ ਸੀ। ਅਬੋਹਰ ਤੇ Fazilka ਦੋ ਹੀ ਸ਼ਹਿਰ ਸੀ।
ਮਤਲਬ ਸਾਰਾ ਬੀਆਬਾਨ ਹੀ?
ਬੀਆਬਾਨ ਉਜਾੜ ਸੀ।
ਤੇ ਇਹ ਜਿਹੜੀ ਰੋਡ ਹੈਗੀ ਸੀ, ਇਹ ਕੱਚੀ ਸੀਗੀ ਉਸ ਵਕਤ?
ਨਹੀਂ ਜੀ, ਉਸ ਵੇਲੇ ਗੱਡੇ ਹੀ ਨਹੀਂ ਹੁੰਦੇ ਸੀ, ਇੰਨੀ ਡੰਡੀ ਹੁੰਦੀ ਸੀ, ਊਠ ਘੋੜੇ ਵਗਣ ਵਾਲੀ।
ਅੱਛਾ।
ਰਸਤਾ ਨਹੀਂ ਹੁੰਦਾ ਸੀ। ਗੱਡੇ ਤਾਂ ਹੈਗਾ ਹੀ ਕੋਈ ਨਹੀਂ ਸੀ।
ਹਾਂ, ਹਾਂ।
ਨਾ ਗੱਡੀਆਂ ਸੀ।
ਹਾਂ।
ਤੇ ਏਡੀ ਉਹ ਪਗੜ ਜੋ ਪੈਰੀਂ ਟੁਰਦੀ ਆਈ ਸੀ, ਡੰਡੀ ਸੀ।
ਅੱਛਾ।
ਇਹ ਡੰਡੀ ਦੇ ਉੱਤੇ ਜਿੱਥੇ ਸਾਡੀ ਰਿਹਾਇਸ਼ ਹੈਗੀ, ਇੱਥੇ ਧੂਣਾ ਪਾ ਲਿਆ ਦਾਦੇ ਜੀ ਨੂੰ।
ਜੀ। ਅੱਛਾ।
ਧੂਣਾ ਬਣਾ ਲਿਆ, ਸਾਧੂ ਧੂਣਾ ਹੀ ਰੱਖਦੇ ਆ।
ਹਾਂਜੀ, ਬਿਲਕੁਲ, ਉਹਨਾਂ ਨੇ ਕੰਮ ਹੀ ਇਹੀ ਹੈ।
ਅੱਛਾ, ਉਸ ਤੋਂ ਬਾਅਦ ਅੰਗਰੇਜ਼ਾਂ ਨੇ ਕਿਹਾ ਕਿਸੇ ਨੂੰ ਪਿੰਡ ਵਸਾਣਾ ਹੈ, ਤਾਂ ਅਪਲਾਈ ਕਰ ਦਿਓ।
ਹਾਂ,
ਮਲੂਕ ਦਾਸ ਜੀ ਨੇ ਅਪਲਾਈ ਕਰਤੀ।
ਮੇਰੇ ਪੜਦਾਦਾ ਜੀ ਨੇ।
ਹਾਂ ਜੀ।
ਅਪਲਾਈ ਕਰਤੀ ਕਿ ਮੈਂ ਪਿੰਡ ਵਸਾਣਾ ਚਾਹੁੰਦਾ। ਉਹਨਾਂ ਨੂੰ ਰਿਜੈਕਟ ਕਰਤੀ।
ਅੱਛਾ, ਰਿਜੈਕਟ ਹੀ ਕਰਤੀ।
ਹਾਂ, ਕਿ ਸਾਧੂ ਨੂੰ ਪਿੰਡ ਨਹੀਂ ਦਿੰਦੇ ਅਸੀਂ।
ਅੱਛਾ।
ਸਾਧੂ ਨੂੰ ਪਿੰਡ ਨਹੀਂ ਦਿੰਦੇ ਸੀ।
ਹਾਂ।
ਉਹਨਾਂ ਨੂੰ ਦੁਬਾਰਾ ਅਰਜ਼ੀ ਲਿਖੀ। ਤਿੰਨ ਮੁੰਡੇ ਸੀ ਉਹਨਾਂ ਦੇ ਛੋਟੇ।
ਅੱਛਾ ਜੀ।
ਵੱਡਾ ਮੁੰਡਾ ਸੀ ਰਾਮ ਸੁਖ ਤੇ ਛੋਟਾ ਸੀ ਆਦੂ ਰਾਮ।
ਹਾਂ ਜੀ।
ਉਸ ਤੋਂ ਛੋਟਾ ਸੀ ਰਤੀ ਰਾਮ।
ਹਾਂ।
ਤਿੰਨ ਲੜਕੇ ਸੀ ਉਹਨਾਂ ਦੇ।
ਜੀ।
ਤਿੰਨਾਂ 'ਚ ਵੱਡੇ ਮੁੰਡੇ ਦੀ ਤੋਂ ਉਹ ਰਾਮ ਸੁਖ ਦੇ ਨਾਮ ਤੇ ਦਰਖਾਸਤ ਦਿੱਤੀ।
ਅੱਛਾ।
ਉਹ ਮਨਜ਼ੂਰ ਹੋ ਗਈ।
ਹਾਂ।
ਮਨਜ਼ੂਰ, ਅੰਗਰੇਜ਼ਾਂ ਨੂੰ ਸ਼ਰਤ ਰੱਖੀ ਕਿ ਇੰਨੇ ਝੌਂਪੜੀ ਦਿਖਾਓ, ਘਰ ਬਣਾਏ ਹੋਏ।
ਅੱਛਾ, ਝੋਪੜੀਆਂ ਵੀ ਦਿਖਾਓ।
ਹਾਂ, ਘਰ ਦਿਖਾਓ, ਇੰਨੇ ਘਰ ਦਿਖਾਓ।
ਤਾਂ ਪਿੰਡ ਮਨਜ਼ੂਰ ਕਰਾਂਗੇ।
ਇੰਨੇ ਘਰ ਦਿਖਾਓ, ਛੱਪੜ ਦੀ ਥਾਂ ਦਿਖਾਓ।
ਹਾਂ ਜੀ।
ਤੇ ਕੂਏ ਦੀ ਥਾਂ ਦਿਖਾਓ। ਇਹਨਾਂ ਨੂੰ ਫਿਰ ਤੁਹਾਨੂੰ ਸੱਦਿਆ, ਉਹਨੂੰ ਸੱਦਿਆ, ਆਪਾਂ ਪਿੰਡ ਵਸਾਈਏ।
ਅੱਛਾ।
ਕਿੱਧਰੋਂ ਹੋਰ ਕਿਸੇ ਰਿਸ਼ਤੇਦਾਰੀ ਚੋਂ, ਹੋਰ ਚੋਂ ਬੁਲਾ ਕੇ ਉਹ ਝੌਂਪੜੀਆਂ ਪੂਰੀ ਕਰੀ।
ਹਾਂ।
ਖੂਹ ਦੀ ਥਾਂ ਬਣਾਈ।
ਅੱਛਾ।
ਖੂਹੀ ਬਣਾਈ, ਹਾਲੇ ਵੀ ਖੂਹੀ ਹੈਗੀ।
ਅੱਛਾ, ਅੱਛਾ।
ਤੇ ਛੱਪੜ ਦੀ ਥਾਂ ਬਣਾਈ। ਛੱਪੜ ਦੀ ਥਾਂ ਬਣਾ ਕੇ ਇਹਨਾਂ ਨੂੰ ਲੱਗੇ 7 ਸਾਲ।
7 ਸਾਲ 'ਚ ਪਿੰਡ ਆਬਾਦ ਹੋਇਆ।
7 ਸਾਲ 'ਚ ਇਹ ਸ਼ਰਤਾਂ ਪੂਰੀ ਹੋਈ।
ਅੱਛਾ।
ਸ਼ਰਤਾਂ ਪੂਰੀ ਹੋਈ ਤਾਂ ਫਿਰ ਇਹ ਪਿੰਡ ਰਾਮ ਸੁੱਖਾ, ਖੂਹੀ ਖੇੜਾ ਰਾਮ ਸੁੱਖਾ ਤੋਂ ਇਹ ਰਜਿਸਟਰਡ ਹੋ ਗਿਆ।
ਅੱਛਾ, ਹੁਣ ਸਮਝ ਆ ਗਿਆ ਵੀ ਖੂਹੀ ਖੇੜਾ ਨਾਮ ਕਿਉਂ ਰੱਖਿਆ ਗਿਆ ਤੇ ਰਾਮ ਸੁਖਪੁਰਾ ਕਿਉਂ ਆਖਦੇ।
ਰਾਮ ਸੁਖ, ਹਾਂ।
ਰਾਮ ਸੁਖ। ਇਹ ਤਾਂ ਪਤਾ ਲੱਗ ਗਿਆ।
ਹਾਂ ਜੀ।
ਚਲੋ, ਤੇ ਹੋਰ ਕੋਈ ਪਿੰਡ ਦੀ ਤੁਸੀਂ ਗੱਲ, ਉਸ ਤੋਂ ਬਾਅਦ ਕਿਵੇਂ ਦੌਰ ਚੱਲਿਆ ਇਸ ਪਿੰਡ ਦਾ, ਕਿਵੇਂ ਆਬਾਦ ਕਰਦੇ ਰਹੇ?
ਉਸ ਤੋਂ ਬਾਅਦ ਤਾਂ ਕੋਈ ਰਿਸ਼ਤੇਦਾਰ ਹੈ, ਹੋਰ ਹੈ, ਆਸੇ ਪਾਸੇ ਲੋਕਾਂ ਨੂੰ ਹੋਰਾਂ ਵੀ ਅਰਜ਼ੀ ਦਿੱਤੀ ਸੀ। ਬਾਕੀ ਸਾਰੇ ਪਿੰਡ ਯਾਨੀ ਇੱਕੋ ਹੀ ਸੰਨ 'ਚ ਇਹ ਵਸੇ ਹੋਏ ਹੈ।
ਹਾਂ।
ਇਹ ਨਾਲ ਦੇ ਜਿਹੜੇ ਪਿੰਡ ਹੈਗੇ, ਇਹ ਜ਼ਿਆਦਾ ਨਹੀਂ, 1-2 ਸਾਲ 'ਚ ਅੱਗੇ ਪਿੱਛੇ ਕੋਈ ਵਸੇ ਹੋਏ ਹੈ। ਅੱਛਾ। ਉਸ ਤੋਂ ਪਹਿਲੇ ਬੰਦੀ ਨਹੀਂ ਪਿਆ ਸੀ।
ਠੀਕ ਹੈ। ਤੇ ਬਾਊ ਜੀ, ਇੱਥੇ ਚਾਰ ਵਾਰ MLA ਰਹੇ ਨੇ।
ਹਾਂ ਜੀ। ਹਾਂ ਜੀ।
ਮੰਤਰੀ ਵੀ ਰਹਿ ਚੁੱਕੇ ਨੇ।
ਹਾਂ।
ਚੌਧਰੀ ਰਾਧਾ ਕ੍ਰਿਸ਼ਨ।
ਰਾਧਾ ਕ੍ਰਿਸ਼ਨ ਜੀ।
ਨਾਮ ਅਜੇ ਵੀ ਬੱਚਿਆਂ ਦੇ ਜ਼ਿਹਨ ਦੇ ਵਿੱਚ ਹੈਗਾ, ਗੂੰਜਦਾ ਹੈ।
ਇਸ ਸਟੇਟ 'ਚ ਨਹੀਂ, ਦੂਜੀ ਸਟੇਟ ਦੇ ਮਸ਼ਹੂਰ ਹੈਗਾ।
ਹਾਂ, ਬਹੁਤ ਜ਼ਿਆਦਾ ਮਸ਼ਹੂਰ ਰਹੇ ਨੇ।
ਉਹੋ ਜਿਹੇ ਬੰਦੇ ਫਿਰ ਕਿੱਥੇ ਪਏ।
ਤੇ ਪਿੰਡ ਵੀ ਉਹਨਾਂ ਦੇ ਨਾਮ, ਉਹਨਾਂ ਦੇ ਪਰਿਵਾਰ ਨੇ ਆਬਾਦ ਕੀਤਾ ਹੈ।
ਪਰਿਵਾਰ, ਹਾਂ।
ਤੇ ਉਹਨਾਂ ਦੀ ਕੋਈ ਗੱਲ ਦੱਸੋ ਸਾਨੂੰ ਵੀ ਉਹ ਬਚਪਨ ਦੇ ਵਿੱਚ, ਬਚਪਨ ਤੋਂ ਲੈ ਕੇ ਮਤਲਬ ਕਾਫੀ ਉਮਰਾਂ ਉਹਨਾਂ ਦੇਖੀਆਂ।
ਹਾਂ।
ਉਹ ਕਹਾਣੀ ਸਾਨੂੰ ਦੱਸੋ ਵੀ ਬਚਪਨ ਦੇ ਵਿੱਚ ਉਹਨਾਂ ਦੇ ਪੇਰੈਂਟਸ ਦੀ ਡੈਥ ਹੋ ਗਈ ਸੀਗੀ, ਹਾਂ। ਉੱਥੋਂ ਸ਼ੁਰੂਆਤ ਦੱਸੋ।
ਹਾਂ, ਉਹ ਛੋਟੇ ਸੀ 5 ਸਾਲ ਦੇ।
ਜੀ।
ਉਹਨਾਂ ਦੇ ਪਿਤਾ ਜੀ ਐਕਸਪਾਇਰ ਹੋ ਗਏ।
ਹਾਂ ਜੀ।
ਤੇ ਉਸ ਤੋਂ ਬਾਅਦ ਦਾਦਾ ਜੀ ਸੀ।
ਹਾਂ ਜੀ।
ਉਹਨਾਂ ਨੇ ਦੇਖ ਭਾਲ ਕੀਤੀ। ਉਸ ਵੇਲੇ ਦਾਦਾ ਜੀ ਜੇਲਦਾਰ ਸੀ।
ਜੈਲਦਾਰ ਸੀਗੇ?
12 ਪਿੰਡਾਂ ਦੇ ਜੇਲਦਾਰ ਸੀ।
12 ਪਿੰਡਾਂ ਦੇ?
12 ਪਿੰਡਾਂ ਦੇ ਜੇਲਦਾਰ ਸੀ।
ਚੌਧਰੀ ਦੁੱਲਾ ਰਾਮ।
ਅੱਛਾ ਜੀ।
ਦੁੱਲਾ ਰਾਮ ਕੁਲਰੀਆ, ਦੁੱਲਾ ਰਾਮ ਜੀ ਨਾਮ ਸੀ ਉਹਨਾਂ ਦਾ, ਮੇਰੇ ਤਾਊ ਜੀ ਦਾ।
ਜੀ।
ਦੁੱਲਾ ਰਾਮ ਜੀ ਕੁਲਰੀਆ 12 ਪਿੰਡਾਂ ਦੇ ਜੇਲਦਾਰ ਸੀ।
ਜੈਲਦਾਰ ਸੀਗੇ।
ਤੇ ਉਹ ਬਚਪਨ ਤੋਂ ਸਾਡੇ ਉਹ ਪੋਤਾ ਸੀ ਨਾ ਚੌਧਰੀ ਸਾਹਿਬ।
ਹਾਂਜੀ।
ਇੱਕੋ ਹੀ ਪੋਤਾ ਸੀ।
ਤੇ ਪਿਆਰ ਮੁਹੱਬਤ ਵੀ ਬੜਾ ਹੋਣਾ ਉਹਨਾਂ ਦੇ ਨਾਲ ਤਾਂ, ਹੈ ਨਾ?
ਫਿਰ ਜੇਲਦਾਰ ਸੀ, ਕਚਹਿਰੀ ਵਗੈਰਾ ਤੇ ਕੰਮ ਪੈਂਦੇ ਰਹਿੰਦੇ।
ਹਾਂਜੀ।
ਤੋ ਉਹ ਫਿਰ ਨਾਲ ਹੀ ਰਹਿੰਦੇ ਸੀ, ਬੱਚੇ ਨਾਲ ਰੱਖਦੇ ਸੀ।
ਠੀਕ ਹੈ।
ਉਹ ਤਾਂ ਕਹਿੰਦੇ ਸੀ ਮੈਨੂੰ ਨੌਲੇਜ ਹੋ ਗਿਆ, ਥਾਣੇਦਾਰ ਤੇ ਪੁਲਿਸ ਜਾਂ ਜੋ ਕੁਝ ਵੀ ਮਹਿਕਮਿਆਂ ਦਾ ਸਾਰਾ ਮੈਨੂੰ ਨੌਲੇਜ ਹੋ ਗਿਆ।
ਹਾਂ।
ਤੇ ਛੇ ਜਮਾਤਾਂ ਪੜ੍ਹੇ ਸੀ।
ਅੱਛਾ ਜੀ।
ਛੇ ਜਮਾਤਾਂ ਪੜ੍ਹੇ ਸੀ ਚੌਧਰੀ ਸਾਹਿਬ।
ਹਾਂ।
ਫਾਜ਼ਿਲਕਾ ਪੜ੍ਹੇ ਸੀ।
ਫਾਜ਼ਿਲਕਾ ਸਕੂਲ ਤੋਂ ਪੜ੍ਹੇ ਸੀ?
ਫਾਜ਼ਿਲਕਾ ਸਕੂਲ।
ਠੀਕ ਹੈ।
ਮੇਰੀ ਤਾਈ ਸੀ, ਉਹ ਉੱਥੇ ਰਹਿੰਦੀ ਸੀ, ਮਕਾਨ ਸੀ ਸਾਡਾ, ਉਹ ਰੋਟੀਆਂ ਪਕਾ ਦਿੰਦੀ ਸੀ ਤੇ ਸਕੂਲ 'ਚ ਪੜ੍ਹ ਕੇ ਉੱਥੇ ਰਹਿ ਜਾਂਦਾ।
ਅੱਛਾ।
ਅੱਛਾ। ਉਸ ਤੋਂ ਬਾਅਦ ਇਹ ਅੰਗਰੇਜ਼ ਆਪਣੇ ਹਿੰਦੁਸਤਾਨ ਪਾਕਿਸਤਾਨ ਦਾ ਬਟਵਾਰਾ ਹੋਇਆ।
ਹਾਂਜੀ।
ਤੇ ਉਹ 47 ਦੇ ਵਿੱਚ ਬਟਵਾਰਾ ਹੋਇਆ ਤੇ 52 ਤੇ ਪਹਿਲਾ ਇਲੈਕਸ਼ਨ ਹੋਇਆ।
ਹਾਂਜੀ।
ਤੇ ਉਹਨਾਂ ਨੇ ਅਪਲਾਈ ਕੀਤੀ, ਉਹ ਉਹਨਾਂ ਦੀ 1 ਸਾਲ ਉਮਰ ਘੱਟ ਸੀ, ਇਸ ਕਰਕੇ ਉਹਨਾਂ ਦੀ ਦਰਖਾਸਤ ਰਿਜੈਕਟ ਹੋ ਗਈ।
ਮਤਲਬ 17 ਸਾਲ ਦੇ ਸੀਗੇ ਤੇ ਕਿਸੇ ਨੇ ਸ਼ਿਕਾਇਤ ਕਰਤੀ ਹੋਣੀ।
ਹਾਂ।
ਵੀ 17 ਸਾਲ ਤੋਂ ਘੱਟ,
17 ਸਾਲ ਦੇ ਉਹ ਕਾਂਗਰਸ ਪਾਰਟੀ ਦੇ ਸ਼ਾਮਲ ਹੋ ਗਏ, ਪਹਿਲੇ ਪਹਿਲੇ ਟ੍ਰੇਨਡ ਹੋ ਗਏ ਉਹ।
ਹਾਂ, ਟ੍ਰੇਨਡ, ਇੰਨੇ ਸਾਲ ਦਾਦਾ ਜੀ ਨਾਲ ਰਹੇ, ਜੈਲਦਾਰ ਦੇ ਨਾਲ, ਕਚਹਿਰੀਆਂ 'ਚ ਕੰਮ ਵੀ ਲੋਕਾਂ ਦੇ ਕਰਵਾਏ।
ਹਾਂ।
ਤੇ ਜਾਣਕਾਰੀ ਤਾਂ ਮਿਲਣੀ ਸੀਗੀ।
ਫਿਰ ਜ਼ਿਲ੍ਹੇ ਦੇ ਪ੍ਰਧਾਨ ਸੀ, ਪ੍ਰਧਾਨ ਬਣ ਗਏ।
ਅੱਛਾ ਜੀ।
ਤੇ ਤੁਹਾਡੇ ਅਬੋਹਰ ਦਾ ਇੱਕ ਰੱਸੇ ਵੱਟ ਹੈਗਾ ਚਰਨਦਾਸ।
ਹਾਂਜੀ।
ਹੈਂ?
ਹਾਂਜੀ।
ਉਹ ਸੀ ਮਾਸਟਰ ਲੱਗਿਆ ਹੋਇਆ।
ਅੱਛਾ।
ਟੀਚਰ ਲੱਗਿਆ ਸੀ, ਮੈਟ੍ਰਿਕ ਨਹੀਂ, ਨੌਵੀਂ ਪਾਸ ਕਰਕੇ ਲੱਗਾ, ਉਸ ਵੇਲੇ ਮਿਲਦੇ ਨਹੀਂ ਸੀ। ਉਹਨੂੰ, ਉਹ ਮਾਸਟਰ ਲੱਗਿਆ ਕੋਈ 6 ਮਹੀਨੇ ਹੋਇਆ।
ਹਾਂ।
ਚੌਧਰੀ ਸਾਹਿਬ ਆਖਣ ਲੱਗੇ, ਤੂੰ ਮੇਰੇ ਕੋਲ ਆ, ਸਾਡੇ ਉਹ ਦਫ਼ਤਰ 'ਚ ਸੈਕਟਰੀ ਨਹੀਂ ਹੈਗਾ, ਸੈਕਟਰੀ ਨਹੀਂ ਹੈਗਾ।
ਹਾਂ।
ਉਹਦਾ ਪਿਓ ਆਖਣ ਲੱਗੇ, ਸਾਡੇ ਮਸਾਂ ਇੱਕ ਮੁੰਡਾ ਲੱਗਿਆ ਤੇ ਅਸੀਂ ਤਾਂ ਹੋਰ ਤੋਂ ਗੁਜ਼ਾਰਾ ਹੀ ਕੋਈ ਨਹੀਂ। ਤੁਸੀਂ, ਉਸ ਵੇਲੇ 90 ਰੁਪਏ ਮਿਲਦੇ ਸੀ ਮਾਸਟਰ ਨੂੰ।
ਅੱਛਾ ਜੀ।
ਸਿਰਫ 90 ਰੁਪਏ।
ਹਾਂ।
ਉਹ ਚਰਨਦਾਸ ਰੱਸੇ ਵੱਟ ਨੂੰ ਉੱਥੋਂ ਮਾਸਟਰ ਨੂੰ ਹਟਾ ਕੇ ਤੇ ਫਿਰੋਜ਼ਪੁਰ ਦਫ਼ਤਰ 'ਚ ਰੱਖ ਲਿਆ।
ਹਾਂ।
ਕਲਰਕ।
ਅੱਛਾ।
ਕਲਰਕ ਰੱਖ ਲਿਆ। ਫਿਰ 2 ਸਾਲ 150 ਰੁਪਈਆ ਦਿੰਦੇ ਸੀ ਉਹਨੂੰ।
ਹਾਂ।
ਫਿਰ ਇੱਥੇ ਲਿਆਏ, ਇੱਥੇ ਲਿਆ ਕੇ ਘਰ ਦਾ ਕੰਮ ਕੁਮ, ਆਪ ਤਾਂ MLA ਬਣ ਗਏ।
ਹਾਂਜੀ।
ਤੇ ਉਹਨੂੰ ਘਰ ਦਾ ਕੰਮ ਕੁਮ ਸੰਭਾਲੀ ਰੱਖਿਆ।
ਹਾਂ।
ਤੇ ਉਹਨੂੰ 200 ਰੁਪਏ ਦਿੰਦੇ ਸੀ। ਹੁਣ ਉਹ ਅਮਰੀਕਾ ਬੈਠਾ।
ਅੱਛਾ।
ਉਹਦੇ ਬੱਚੇ ਸਾਰੇ ਅਮਰੀਕਾ ਬੈਠੇ।
ਤੇ ਬਾਊ ਜੀ, ਆਪਾਂ ਇੱਕ ਵਿੱਚ ਦੌਰ ਹੋਰ ਵੀ ਦੇਖਿਆ।
ਬੋਲੋ। ਦੱਸੋ।
اوہ دیکھیا ونڈ دا۔
ہاں جی۔
ونڈ توں ਪਹਿਲਾਂ ایتھے ਮੁਸਲਮਾਨ ਭਾਈਚਾਰੇ ਦੇ ਲੋਕ ਵੀ ਰਹਿੰਦੇ ਸੀਗੇ۔
ہاں جی۔
تے ہو سکدا ہے کہ اوہناں دے نال ਤੁਹਾਡਾ ਵੀ ਭਾਈਚਾਰਾ ہوندا ہووے۔
بھائی چارہ ہوندا سی۔
اوہ کیہڑے ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਸੀਗੇ ایتھے؟ کی نام سیگا اوہناں دا؟ کوئی نام یاد ہووے تہانوں؟
ਬਹਾਦਰ ਜਾਤ ਸੀ ਉਹਦਾ۔ اوہ توں ਮੇਰੇ ਨਾਲ ਜਿਹੜਾ دادا جی بنے سی نا، تاؤ جی۔
ہاں جی۔
اوہدا تاں بہادر تاں نام سی۔
بہادر نام سی۔
بہادر۔
ہاں جی۔
تے کھوکھر اوہناں دی ਜਾਤ ਸੀ۔
کھوکھر ਜਾਤ سیگی۔
روڈ دے اُتے اوہدا مکان سی۔
ایسے روڈ تے، فاضلکا ابوہر روڈ دے اُپر؟
ایسے روڈ تے۔
پکا مکان سی یا جھونپڑی؟
کچا مکان سی، کچی مٹی دے بنے ہوئے۔
کی کم کردے سیگے اوہ؟
اجڑ رکھدے سی۔
اجڑ رکھدے سی۔
بھیڈاں رکھدے سی، کوئی 2,500-3 ہزار بھیڈاں سی اوہناں دے کول۔
اچھا۔
بکریاں، بھیڈے بس۔
کیہو جیہا ویہار سیگا تہاڈے نال اوہناں دا؟
بڑا چنگا سی، تہانوں کی دساں میں۔ اچھا۔ بڑا پیار سی۔
بڑا پیار سی۔
بڑا پیار سی۔
لین دین پورا،
لین دین تے دھناڈھ بندہ سی۔ میرے دادا جی بہت دھناڈھ سی۔
ہاں۔
میرے جیہڑے دادا جی سی نا، اوہ بہت دھناڈھ سی۔
ہاں جی۔ اچھا۔
تے اوہ وی دھناڈھ سی۔
اوہ وی دھناڈھ سی۔
دوواں نوں پگ وٹی سی۔
دوناں نے پگ وٹی ہوئی سی۔ اینا بھائی چارہ ہیگا سی۔
اینا بھائی چارہ سی۔ ہور دسو۔
اوہناں دی کوئی اکٹھی گل وی ہونی ہے یاد، وی ایس طرح دی میں گل اوہناں دی سنی ہے یا دیکھی ہے؟
بس سنی ہے اوہناں دے کہ اوہ بہادر دے اک منڈا نہیں ਸੀ کوئی۔
اچھا جی۔
اک بھین سی۔
اک بھین سی۔
اوہ سدرانے ویاہی سی۔
آ نال ہی پنڈ سدرانے؟
سدرانے رہندی سی اوس ویلے۔ تے اس توں فیر اوہدے اوہ سائیں گزر گیا۔
اچھا۔
اوہ بھین دا۔ ہاں جی۔ اوہ آکھیا، بھین اوتھے تے میرے سانبھے نہیں جاندے، توں ایتھے ہی آ جا میرے کول۔ ایتھے دوویں بھین بھرا رہندے، اوہ بہادر دے گھروں نہیں سی۔ ہاں۔ بھین بھرا رہندے سی ایتھے۔
اچھا۔ تسیں باؤ جی دسیا کہ اوہ دھناڈھ آدمی سی۔
ہاں جی۔
دھناڈھ سیگے، that means اوہناں کولوں پیسہ یا سونا چاندی وغیرہ تاں بہت سیگا۔
بہت۔ ہاں۔
فیر جدوں ونڈ ہوئی ہے، تاں ایتھوں دے مسلم بھائی چارے دے لوک گئے آ اودھر۔
ہاں جی۔ ہاں جی۔
اوہناں نوں کیویں چھڈ کے آئے فیر تسیں یا ہور لوک؟
کئی لوک تاں ہے نا، اس گلی چ مسلماناں دی سی۔
ہاں جی۔
خلیل گھر، اوہ میرے کسے دے گھرے رکھ گئے سامان کہ چار دناں دا رولا بولا ہے، آ جاواں گے، سامان ساڈا ایتھے پیا ہے تے آ کے لے لیاں گے۔
ایسے ہی گلی دے وچ ہیگے سی؟
ہاں۔
ہاں۔
اگے گلی ہیگی۔
ہاں جی۔
روڈ توں ایدھر آ کے اس پاسے گلی ہیگی۔
جی۔
آئیے نا تاں سجے ہتھ نوں گلی ہیگی۔
ہاں جی۔
اس گلی چ مسلماناں دے 8-10 گھر سی۔
ہاں، اوہ کہندے ہونے 4-5 دن دا رولا ہے، آ جاں گے۔
4-5 دن گوانڈھ چ سامان رکھ گئے فیر ਮੇਰੇ ورگے کولے۔
ہاں۔
اوہ آنا فیر کی سی، اوہناں دے کول رہ گیا۔
ہاں۔
کئی لوک اوہناں نوں دھکے بارڈر پار تے سامان واپس لے آئے۔
اچھا، مطلب دوواں طرح دے لوک ہیگے سیگے۔ اک تاں پگ وٹن والے وی ہیگے سیگے تے اک لٹن والے وی ہیگے۔
اوہ تاں ہریک
ਹਰੇਕ ਥਾਂ ਤੇ ہیگے سی۔
ਹੁੰਦੇ ਆਏ ਹੈ।
جے ایدھر ہیگے سی، اودھر وی ہیگے سی، اودھر ہیگے سی تاں ایدھر وی ہیگے سی۔ ہر پاسے ہی ایہی دور جیہا چلدا ہے۔
اس توں جیہڑا امیر سی، اوہ بالکل غریب ہو گیا وچارا۔ ہاں جی۔ اس ٹائم چ تے غریب ਸੀ، اوہ امیر وی ہو گیا۔ ہاں۔ کیوں اس طرح تہانوں دسیا، نہر توں مال لیائے لوکی، ہاں۔ بڑا سونا چاندی اکٹھا کرے۔
اک چودھری رادھا کرشن جی نے ایہہ وی مینوں دسیا سیگا، ہاں، کہ ایتھے لنگر لگایا ہویا سی، جیہڑے اجڑ کے آندے سی نا لوک، ہاں جی۔ اوہناں لئی لنگر لگایا ہویا سی۔ ایہہ کتھوں تک سچائی ہے وی کیویں لنگر؟
لنگر تہانوں میں آکھی جانا، روڈ دے اُتے پیاؤ ہیگی ساڈے بس سٹینڈ تے۔
پیاؤ ہیگا، اج وی ہیگا؟
اج وی ہیگا۔
ہاں جی۔
اوتھے اسیں گھروں روٹیاں پکا کے، ہاں، کوئی 20 لے گیا، کوئی 10 لے گیا، کوئی 15 لے گیا، سارے پنڈ چوں۔ ہاں۔ اوتھے اکٹھے کر لنگھدے ٹپدے نوں اوہ ਰੋਟੀਆਂ ਫੜਾ دے، چھولے بنائے اوہ پھڑا تے۔ ہاں۔ جیہڑے بھکھا، کوئی کہندے سی میں 2 دناں دا بھکھا، اچھا۔ کوئی کہندے 4 دناں دا بھکھا، تے وچارے کوئی روٹی کسے نوں پھڑا تی۔ بہت برا حال اپنے ہندوآں دا۔
بہت برا حال۔
بہت برا۔
ہاں۔ ایدھر ہندوآں دا ہویا، مسلماناں دا وی ہویا، مطلب دوناں دا بھائی چارہ جیہڑا ٹٹ گیا سیگا، اوہ اینا کو ٹٹیا کہ اج وی اوہ اکٹھا کردے آ تاں ہو نہیں سکدا، ہے نا؟
نہیں، نہیں ہو سکدی۔ اوہ پتہ نہیں اوہ کتھے گئے، اوہ کتھے گئے۔ گھراں دے گھر بچے رل گئے، کسے دے بے پریوار، پریوار دے کوئی بندہ ہی نہیں بچیا کسے دا اس ویلے دا۔
تے باؤ جی، جنہاں دے نال تہاڈے پریوار دی پگ وٹی ہوئی سی، ہاں جی۔ اوہ تہانوں یاد آندے آ لوک؟
یاد تاں اس پریوار دے تاں اوہ دو ہی بھین بھرا سی۔ اچھا۔ اوہ یاد کی، ہن مینوں ہن کی پتہ کتھے گئے، کتھے نہیں۔ ہاں۔ یاد تاں کی، یاد تاں بہت آؤندے سی، پر یاد آیا ہووے کی، پتہ نہیں کتھے وچارے وسدے آ۔ ہن تاں کی وسنا ہے۔
اکھاں دے سامنے تہاڈے تصویر تاں آندی ہونی نا وی اس طرح دی شکل ہیگی سی۔
بالکل، ایہدی کی گل۔
ہاں۔
اس ویلے اوہناں دی عمر سی کوئی 70 سال دی۔
70 سال اس وقت
بہادر کھوکھر دی۔
بہادر کھوکھر دی 70 سال دی عمر۔
اس ویلے 70 سال دی عمر سی۔ داڑھی سی ایڈی ایڈی چٹی داڑھی سی۔
ہاں۔ اچھے انسان سیگے تہاڈے۔
بہت اچھے انسان۔
تے ایہہ والا ਦੌਰ تے ਪਿੰਡ ਦਾ ਇਤਿਹਾਸ اک انوکھا ہے۔ دو نام نیں پنڈ دے۔
ہاں جی۔
باؤ جی نے ایہہ ਜ਼ਾਹਿਰ وی کر دتا کہ ایتھے مسلمان تے ہندو بھائی چارے دا بڑا پیار محبت ہیگی سی۔ ایہناں the family نے مسلمان ਪਰਿਵਾਰਾਂ ਦੇ ਨਾਲ ਪੱਗ ਵੀ ਵਟਾਈ ہوئی سی۔ پر ایہناں نے نال دی نال اک درد وی ਜ਼ਾਹਿਰ کیتا ہے کہ اوہ وقت جیہڑا سیگا، اوہ کدے لوٹ کے نہیں آؤنا۔ پر ساڈی بھگوان نوں ارداس ہے، خدا نوں ارداس ہے کہ اوہو جیہا رب کسے نوں وی وقت نہ پاوے۔
نہ وقت پاوے۔